ਤੁਸੀਂ ਦੱਸੋ ਸਾਨੂੰ ਕਿ ਹੁਣ ਇਹ ਸਾਰੀ ਗੱਲਾਂ ਤੁਸੀਂ ਗੁਰਦੀਪ ਜੀ ਦੀਆਂ ਸੁਣ ਲਈਆਂ, ਤੁਸੀਂ ਆਪਣਾ ਪੱਖ ਵੀ ਰੱਖਤਾ। ਗੁਰਦੀਪ ਜੀ ਨੇ ਇੰਨੀ ਸਾਰੀ ਗੱਲਾਂ ਕਿਹਾ ਕਿ ਉਹਨਾਂ ਨੇ ਬਾਬਾ ਜੀ ਨੇ ਹੀ ਉਹਨਾਂ ਨੂੰ ਅਪਾਇੰਟ ਕੀਤਾ ਸੀ, ਉਸ ਤੋਂ ਬਾਅਦ ਉਹ ਪਿੱਛੇ ਹਟ ਗਏ। ਤੁਸੀਂ ਕੀ ਕਹੋਗੇ?
ਅਸੀਂ ਤੇ ਇਹੀ ਕਵਾਂਗੇ ਕਿ ਇਹ ਸਿਰਫ ਔਰ ਸਿਰਫ ਸਾਡੇ ਫਾਦਰ ਦੀ ਧਮਕੀਆਂ ਤੋਂ ਕਿ ਹਾਂ ਹਾਂ ਮੈਂ ਤੇ- ਤੇਰਾ ਵੀ ਨਾਮ ਲਾ ਦੂੰਗਾ ਜਾਂ ਜੇ ਤੂੰ ਵਿੱਚ ਆਇਆ ਮੈਂ ਤੈਨੂੰ ਵੀ ਮਾਰ ਦੂੰ, ਕਿਉਂਕਿ ਸਾਡੇ ਨਾਲ ਇਦਾਂ ਹੋਇਆ, ਕਿਉਂਕਿ ਸਾਨੂੰ ਗਨ ਪੁਆਇੰਟ ਤੇ ਉਹਨਾਂ ਨੇ ਰੱਖ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਕਾਰਨ ਅਸੀਂ ਪੁਲਿਸ ਹਾਂਜੀ, ਸਾਡੇ ਘਰ ਗਨ ਪਈ ਉਹ ਵੀ ਬਿਨਾਂ ਲਾਇਸੈਂਸ ਤੋਂ, ਤੇ ਸਾਨੂੰ ਮਾਰ ਕੇ ਕਹਿੰਦੇ ਨੇ ਜੇ ਤੁਸੀਂ ਨਾ ਗਈਆਂ, ਇਹ ਕੰਮ ਨਾ ਕੀਤਾ, ਉਹ ਕੰਮ ਨਾ ਕੀਤਾ, ਮੈਂ ਤੁਹਾਨੂੰ ਮਾਰ ਦੇਣਾ।
ਜੀ, ਤੁਹਾਡੇ ਪਿਤਾ ਨੇ ਤੁਹਾਨੂੰ ਗਨ ਪੁਆਇੰਟ ਤੇ ਰੱਖਿਆ ਮਤਲਬ? ਜੀ, ਫਿਲਹਾਲ ਇਹ ਇੱਕ ਇਹ ਹੋਰ ਖੁਲਾਸਾ ਕਰ ਰਹੇ ਨੇ ਕਿ ਇਹਨਾਂ ਦੇ ਘਰ ਇੱਕ ਗਨ ਪਈ ਹੈ ਵੀ ਬਿਨਾਂ ਲਾਇਸੈਂਸ ਤੋਂ ਗਨ ਪੁਆਇੰਟ ਤੇ ਨਾ ਤੰਗ। ਗੁਰਦੀਪ ਜੀ ਸਾਡੇ ਨਾਲ ਨੇ। ਗੁਰਦੀਪ ਜੀ, ਬਿਨਾਂ ਲਾਇਸੈਂਸ ਤੋਂ ਗਨ ਔਰ ਗਨ ਪੁਆਇੰਟ ਤੇ ਇਹਨਾਂ ਨੂੰ ਧਮਕਾਉਂਦੇ ਸੀ, ਕੀ ਕਹੋਗੇ?
ਹਾਂਜੀ, ਇਹਨਾਂ ਨੂੰ ਕਦੋਂ ਧਮਕਾਉਂਦੇ ਸੀ ਉਹ ਇਹ ਜਾਣਦੇ ਆ ਜਾਂ ਇਹਨਾਂ ਦੇ ਪੇਰੈਂਟਸ ਜਾਣਦੇ ਆ। ਮੈਨੂੰ ਇਹ ਪੁਲਿਸ ਥਾਣੇ ਦੇ ਵਿੱਚ ਮਿਲੀਆਂ ਲੜਕੀਆਂ, ਉਦੋਂ ਪਹਿਲਾਂ ਮੈਂ ਇਹਨਾਂ ਦੇ ਘਰ ਕਦੇ ਨਹੀਂ ਸੀ ਗਿਆ।
ਜੀ
ਔਰ ਜੇ ਪ੍ਰੂਵ ਹੋ ਜਾਏ ਕਿ ਉਦੋਂ ਪਹਿਲਾਂ ਮੈਂ ਇਹਨਾਂ ਦੇ ਘਰ ਗਿਆ ਸੀ ਤਾਂ ਦੂਜਿਆਂ ਨੂੰ ਕੋਈ ਸਜ਼ਾ ਮਿਲੇ ਚਾਹੇ ਨਾ ਮਿਲੇ, ਮੇਰਾ ਸਿਰ ਕੱਟ ਲਿਆ ਜਾਵੇ।
ਜੀ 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 ਗੁਰਦੀਪ ਜੀ, ਤੁਸੀਂ ਇਸ ਪੂਰੇ ਮਾਮਲੇ ਵਿੱਚ ਜੀ
ਮੈਂ ਸਿਰਫ ਬਾਬੇ ਨੂੰ ਕੈਨੇਡਾ ਤੋਂ ਜਾਣਦਾ ਸੀ, ਬਾਬੇ ਨੂੰ ਕੈਨੇਡਾ ਤੋਂ ਜਾਣਦਾ ਸੀ, ਬਾਬੇ ਨੇ ਮੈਨੂੰ ਐਸੇ ਪੈਸੇ ਹੋਟਲ ਦੇ ਵਿੱਚ ਲੈ ਕੇ ਆਂਦਾ ਸੀ। ਇਸ ਕਰਕੇ ਜਿਹੜੀਆਂ ਇਹ ਲੜਕੀਆਂ ਇਹ ਗੱਲਾਂ ਕਹਿ ਰਹੀਆਂ, ਇਹਦੇ ਬਾਰੇ ਮੈਂ ਕਿਵੇਂ ਦੱਸ ਸਕਦਾ? ਮੈਂ ਆਈ ਕੈਨਟ ਪ੍ਰੋਡਕਟ ਕੇ ਵੀ ਇਹਨਾਂ ਨੂੰ ਕਿਤੇ ਕੀ ਕਹਿੰਦੇ ਸੀ। ਮੇਰੇ ਨਾਲੇ ਦੇ ਵਿੱਚ ਪੇਰੈਂਟਸ ਸਿਰਫ ਬਾਬੇ ਕੋਲੇ ਜਾਣ ਤੋਂ ਰੋਕਦੇ ਸੀ, ਹੋਰ ਕੋਈ ਪ੍ਰੋਬਲਮ ਨਹੀਂ ਸੀ।
ਜੀ ਗੁਰਦੀਪ ਜੀ, ਤੁਹਾਡਾ ਰੋਲ ਇਹਦੇ ਵਿੱਚ ਪੂਰਾ ਜਿਹੜਾ ਹੈ ਉਹ ਇੱਕ ਨਿਊਟਰਲ ਰੋਲ ਹੈ, ਕਿਉਂਕਿ ਉਹ ਕੁੜੀਆਂ ਦੇ ਇਲਜ਼ਾਮ ਆਪਣੇ ਫਾਦਰ ਤੇ ਨੇ, ਫਾਦਰ ਬਾਬਾ ਜੀ ਤੇ ਇਲਜ਼ਾਮ ਲਗਾ ਰਹੇ ਨੇ। ਅਸੀਂ ਤੁਹਾਡੀ ਇੱਕ ਰਾਏ ਜਾਣਨਾ ਚਾਹਾਂਗੇ ਕਿ ਆਖਿਰ ਪੂਰਾ ਸੱਚ ਹੈ ਕੀ ਹੈ?
ਸੱਚ ਇਹ ਹੈ ਜੀ ਵੀ ਲੜਕੀਆਂ ਆਪਦੇ ਪੇਰੈਂਟਸ ਦੇ ਨਾਲ ਕੋਆਪਰੇਟ ਨਹੀਂ ਸੀ ਕਰਦੀਆਂ, ਪੇਰੈਂਟਸ ਇਹਨਾਂ ਨੂੰ ਬਾਬਾ ਜੀ ਕੋਲੇ ਨਹੀਂ ਸੀ ਜਾਣ ਦਿੰਦੇ। ਇਹ ਬਾਬਾ ਜੀ ਨੂੰ ਤੇ ਇਹਨੂੰ ਉਹਨਾਂ ਕੋਲੇ ਸੀਡੀ ਹੈਗੀ ਆ, ਗੁਰੂ ਤੱਕ ਕਹਿੰਦੀਆਂ ਸੀ, ਜਿਹੜਾ ਸਿੱਖ ਧਰਮ ਦੇ ਵਿੱਚ ਅਲਾਉਡ ਨਹੀਂ ਹੈ।
ਜੀ ਜੀ
ਪੇਰੈਂਟਸ ਧਾਰਮਿਕ ਤੌਰ ਤੇ ਇਹਨਾਂ ਨੂੰ ਬਾਬਾ ਜੀ ਤੋਂ ਦੂਰ ਲੈ ਕੇ ਜਾਣਾ ਚਾਹੁੰਦੇ ਸੀ, ਹੋਰ ਨਾ ਇਹਨਾਂ ਦੀ ਪੜ੍ਹਾਈ ਦੀ ਸੀ, ਨਾ ਕੋਈ ਗਨ ਪੁਆਇੰਟ ਸੀ, ਇਹ ਸਭ ਝੂਠ ਹੈ।
ਜੀ ਮਨਪ੍ਰੀਤ, ਤੁਸੀਂ ਖੁਦ ਜਵਾਬ ਦਿਓ ਇਸ ਗੱਲ ਦਾ।
ਇਹ ਬਿਲਕੁਲ ਇਹ ਆਪ ਹੀ ਝੂਠ ਬੋਲਦੇ ਪਏ ਨੇ। ਅਸੀਂ ਤੇ ਇਹਨਾਂ ਨੂੰ ਜਾਣਦੇ ਵੀ ਨਹੀਂ ਸੀ। ਅਰਵਿੰਦਾ ਦੀਦੀ ਦੇ- ਅ, ਅਰਵਿੰਦਾ ਦੀਦੀ ਨੂੰ ਜਦੋਂ ਅਸੀਂ ਦੱਸਿਆ ਕਿ ਅ, ਪੁਲਿਸ ਨੇ ਸਾਨੂੰ ਐਫ ਆਈ ਆਰ ਦਰਜ ਕ- ਦਰਜ ਵੀ ਨਹੀਂ ਕੀਤੀ, ਸਾਨੂੰ ਵਾਪਸ ਉੱਥੇ ਭੇਜ ਦਿੱਤਾ ਗਿਆ।
ਕੋਈ ਰਾਜੀਨਾਮਾ ਨਹੀਂ ਹੋਇਆ।
ਪਰ ਗੁਰਦੀਪ ਜੀ, ਮੈਂ ਇੱਕ ਗੱਲ ਇੱਥੇ ਵੀ ਪੁਆਇੰਟ ਆਊਟ ਕਰਨਾ ਚਾਹੂੰਗਾ। ਜਿਵੇਂ ਤੁਸੀਂ ਦੱਸਿਆ ਕਿ ਬਾਬਾ ਜੀ ਨੇ ਤੁਹਾਨੂੰ ਗਾਰਡੀਅਨ ਅਪਾਇੰਟ ਕੀਤਾ ਸੀ, ਪਰ ਲੀਗਲੀ ਕੋਈ ਕਿਸੇ ਨੂੰ ਕਿਸੇ ਦਾ ਗਾਰਡੀਅਨ ਕਿਵੇਂ ਅਪਾਇੰਟ ਕਰ ਸਕਦਾ ਹੈ? ਇਹ ਤਾਂ ਕਾਨੂੰਨ ਦਾ ਮਾਮਲਾ ਹੈ।
ਇਹ ਪੰਚਾਇਤੀ ਤੌਰ ਤੇ ਸੀਗਾ ਜੀ, ਪੰਚਾਇਤੀ ਤੌਰ ਤੇ ਉੱਥੇ ਇਕੱਠੇ ਹੋਏ ਸੀਗੇ। ਕੁਝ ਬੰਦੇ ਇਹਨਾਂ ਕੰਨੀਓ ਸੀ, ਲੜਕੀ ਦੇ ਪੇਰੈਂਟਸ ਕੰਨੀਓ, ਕੁਝ ਅਸੀਂ ਭੇਜੇ ਹੋਏ ਸੀਗੇ, ਜਿਨ੍ਹਾਂ ਚੋਂ ਮੈਂ ਸੀ ਬਾਬਾ ਜੀ ਕੰਨੀਓ।
ਜੀ ਅਸੀਂ ਮਨਪ੍ਰੀਤ ਔਰ ਕਿਰਨ ਦੇ
ਉੱਥੇ ਉੱਥੇ ਸਾਰਿਆਂ ਦਾ ਇਹ ਫੈਸਲਾ ਹੋ ਗਿਆ ਕਿ ਮੇਰੀ ਏਜ ਅਠਵੰਜਾ ਉਨਾਹਠ ਸਾਲ ਹੈ, ਵੀ ਇਹ ਇੱਕ ਸਿਆਣੇ ਬੰਦੇ ਆ, ਇਹਨਾਂ ਨੂੰ ਗਾਰਡੀਅਨ ਬਣਾ ਦੇਵੇ ਦਿੱਤਾ ਜਾਵੇ, ਕਿਉਂਕਿ ਲੜਕੀਆਂ ਆਪਦੇ ਪੇਰੈਂਟਸ ਨੂੰ ਨਹੀਂ ਸੀ ਸੰਪਰਕ ਕਰਨਾ ਚਾਹੁੰਦੀਆਂ। ਇਹ ਕਹਿੰਦੀਆਂ ਸੀ ਵੀ ਅਸੀਂ ਪੇਰੈਂਟਸ ਤੋਂ ਕੋਈ ਫੀਸ ਨਹੀਂ ਲੈਣਾ ਚਾਹੁੰਦੀਆਂ, ਪੇਰੈਂਟਸ ਸਾਨੂੰ ਕੰਟੈਕਟ ਨਾ ਕਰਨ। ਉਸ ਵੇਲੇ।
ਜੀ ਬਿਲਕੁਲ ਗੁਰਦੀਪ।
ਵੇਲੇ ਇਹ ਫੈਸਲਾ ਹੋ ਗਿਆ ਕਿ ਵੀ ਚਲੋ ਨਾਲ ਪੇਰੈਂਟਸ ਦੇ ਗੁਰਦੀਪ ਸਿੰਘ ਨੂੰ ਗਾਰਡੀਅਨ ਬਣਾ ਦਿੱਤਾ ਜਾਵੇ।
ਜੀ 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 ਗੁਰਦੀਪ ਜੀ, ਅਸੀਂ ਤੁਹਾਡੀ ਪੂਰੀ ਗੱਲ ਸੁਣਾਂਗੇ, ਪਰ ਉਸ ਤੋਂ ਪਹਿਲਾਂ ਵਿੱਚ ਤੁਹਾਨੂੰ ਰੋਕਦੇ ਹਾਂ ਅਸੀਂ। ਜੀ, ਇਹ ਕਾਫੀ ਹੁਣ ਉਲਝੀ ਹੋਈ ਕਹਾਣੀ ਲੱਗ ਰਹੀ ਹੈ। ਮਨਪ੍ਰੀਤ, ਕਿਰਨ, ਮੈਂ ਤੁਹਾਡੇ ਦੋਨਾਂ ਤੋਂ ਪੁੱਛਣਾ ਚਾਹਾਂਗਾ ਕਿ ਕਈ ਪਹਿਲੂ, ਕਈ ਤੱਥ ਇੱਕ ਸਾਹਮਣੇ ਆ ਗਏ ਨੇ। ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਪੜ੍ਹਾਈ ਕਰਨ ਤੋਂ ਰੋਕਦੇ ਸਨ, ਗਲਤ ਨਜ਼ਰ ਵੀ ਰੱਖਦੇ ਸਨ, ਪੜੋਸੀ ਨਾਲ ਜਾਣ ਤੇ ਵੀ ਮਜਬੂਰ ਕਰਦੇ ਸਨ ਤੇ ਬਾਬਾ ਜੀ ਨੂੰ ਮਿਲਣ ਤੇ ਵੀ ਰੋਕਦੇ ਸਨ। ਕਈ ਚੀਜ਼ਾਂ ਇੱਕ ਵਾਰ 'ਚ ਇਕੱਠੀਆਂ ਹੋ ਗਈਆਂ ਨੇ, ਪਰ ਮੈਂ ਮੇਨ ਚਾਹਨਾ ਕਿ ਇੱਕ ਦੋ ਕੁੜੀਆਂ ਆਪਣਾ ਘਰ ਛੱਡ ਦੇਣ, ਇਸ ਸਾਰੀਆਂ ਚੀਜ਼ਾਂ ਤੋਂ ਮੇਨ ਹੈ ਐਸੀ ਚੀਜ਼ ਕਿ ਜਿਹਨੇ ਤੁਹਾਨੂੰ ਘਰ ਛੱਡਣ ਤੇ ਮਜਬੂਰ ਕਰਤਾ?
ਔਰ ਇਹੀ ਗੱਲ ਸੀ ਕਿ ਸਾਨੂੰ ਉਸ ਉਹ ਘਰ ਨਰਕ ਲੱਗਦਾ ਹੁੰਦਾ ਸੀ ਜਿੱਥੇ ਸ਼ੁਰੂ ਹੋਣ ਜਦੋਂ ਸਵੇਰ ਤੋਂ ਲੈ ਕੇ ਰਾਤ ਤੱਕ ਜਿੱਥੇ ਤੁਹਾਨੂੰ ਗਾਲੀਆਂ ਦਿੱਤੀਆਂ ਜਾਣ, ਆਪਣੇ ਹੀ ਘਰ ਚੋਂ ਕਿਹਾ ਜਾ ਕੇ ਕਿ ਦਫਾ ਹੋ ਜਾਓ, ਕਿ ਜੇ ਤੁਸੀਂ ਮੇਰੀ ਗੱਲ ਨਹੀਂ ਮੰਨੀ ਜੋ ਮੈਂ ਕਹਿਣਾ ਆ। ਸਾਨੂੰ ਪੜ੍ਹਨ ਨਹੀਂ ਦਿੱਤਾ ਜਾਂਦਾ ਹੁੰਦਾ ਸੀ, ਸਾਨੂੰ ਰੋਟੀ ਨਹੀਂ ਖਾਣ ਨੂੰ ਦਿੰਦੇ ਸੀ, ਹਫਤਾ ਹਫਤਾ ਅਸੀਂ ਭੁੱਖੀਆਂ ਰਹਿੰਦੀਆਂ ਸੀ, ਸਾਨੂੰ ਘਰੇ ਲੌਕ ਕਰਕੇ ਰੱਖਦੇ ਸੀ। ਅਜਿਹੇ ਘਰ ਦੇ ਵਿੱਚ
ਕਿਉਂ ਇਹ ਸਭ ਕੁਝ ਕਿਉਂ ਹੁੰਦਾ ਸੀ? ਮਤਲਬ ਤੁਹਾਨੂੰ ਭੁੱਖੇ ਕਿਉਂ ਰੱਖਿਆ ਜਾਂਦਾ ਸੀ?
ਕਿਉਂਕਿ ਸਾਨੂੰ ਗਲਤ ਕੰਮ 'ਚ ਇਨਵੋਲਵ ਕਰਨਾ ਚਾਹੁੰਦੇ ਸੀ ਔਰ ਅਸੀਂ ਮਨਾ ਕਰਦੇ ਸੀ।
ਜੀ, ਮਤਲਬ ਤੁਸੀਂ ਇਸ ਚੀਜ਼- ਸਾਰੀ ਚੀਜ਼ਾਂ ਦਾ ਜ਼ਿਕਰ ਆਪਣੇ ਕਿਤੇ ਰਿਸ਼ਤੇਦਾਰੀ ਵਗੈਰਾ 'ਚ ਵੀ ਕੀਤਾ ਹੈ?
ਹਾਂਜੀ, ਲੇਕਿਨ ਉਹ ਤਾਂ ਕੋਈ ਵੀ ਨਹੀਂ ਸੁਣਦਾ ਸਾਡੀ।
ਉਸ ਉਲਟਾ ਹੀ ਕਹਿੰਦੇ ਤੁਹਾਡੇ ਤੇ ਜਾਦੂ ਟੂਣੇ ਹੋ ਗਏ, ਅੰਧ ਵਿਸ਼ਵਾਸ ਦੀਆਂ ਗੱਲਾਂ ਹੀ ਕਰਦੇ ਨੇ ਸਾਰੇ।
ਸਾਰੇ ਸਾਰੇ ਰਿਸ਼ਤੇਦਾਰ, ਸਾਡਾ ਫਾਦਰ ਮੇਵਾ ਸਿੰਘ ਜੰਡੂ, ਸਾਰੇ ਇੰਨੇ ਅੰਧ ਵਿਸ਼ਵਾਸੀ, ਇੰਨੇ ਬੈਕਵਰਡ ਸੋਚ ਦੇ ਨਾਲ ਰੱਖਦੇ ਨੇ ਕਿ ਗੁੰਮਰਾਹ ਕੀਤਾ ਹੋਇਆ।
ਪਰ ਮਨਪ੍ਰੀਤ, ਕਿਰਨ, ਠੀਕ ਹੈ ਤੁਹਾਡੀ ਗੱਲ, ਇਸ ਸਾਰੇ ਕੰਮ ਦੇ ਵਿੱਚ ਤੁਹਾਡੇ ਮਦਰ ਕਿਤੇ ਇੰਟਰਫੀਰੈਂਸ ਨਹੀਂ ਕਰਦੇ ਸੀ?
ਮਦਰ ਪਹਿਲਾਂ ਕਰਦੇ ਹੁੰਦੇ ਸੀ, ਰੋਕਦੇ ਹੁੰਦੇ ਸੀ ਮੇਰੇ ਫਾਦਰ ਨੂੰ ਕਿ ਨਾ ਕਰ ਏਦਾਂ, ਬੱਚਿਆਂ ਨੇ ਛੋਟੀਆਂ ਨੇ, ਨਾ ਮਾਰ ਕੁੱਟ। ਲੇਕਿਨ ਸਾਡੇ ਫਾਦਰ ਦਾ ਸ਼ੁਰੂ ਤੋਂ ਹੀ ਇੰਨਾ ਕਰੂਅਲ ਬਿਹੇਵੀਅਰ ਰਿਹਾ ਸਾਡੇ ਦੇ ਨਾਲ, ਪਰ ਉਹ ਕੋਈ ਗੱਲ ਨਹੀਂ ਸੀ ਸਾਡੀ ਸੁਣਦੇ ਹੁੰਦੇ। ਮੰਮੀ ਨੂੰ ਵੀ ਇਵਨ ਜੁੱਤੀਆਂ ਨਾਲ ਮਾਰਦੇ ਸੀ, ਖੁਦ ਆਪਣੀ ਅੱਖਾਂ ਨਾਲ ਦੇਖਿਆ। ਛੋਟੇ ਹੁੰਦਿਆਂ ਤੋਂ ਮੰਮੀ ਨੂੰ ਵੀ ਇੰਨਾ ਕੁੱਟਦੇ ਸੀ ਔਰ ਹੁਣ ਤਾਂ ਉਹਨਾਂ ਨੂੰ ਇੰਨਾ ਡਰਾ ਡਰਾ ਕੇ ਪਿੱਛੇ ਰੱਖਿਆ ਹੋਇਆ।
ਉਹਨਾਂ ਨੇ ਇਹੀ ਕਹਿੰਦੇ ਨੇ ਮੈਂ ਦੂਜਾ ਵਿਆਹ ਕਰਾ ਲੈਣਾ। ਹੁਣ ਦੱਸੋ ਇੱਕ ਜਨਾਨੀ ਕੀ ਕਰੇ
ਯਾਨੀ ਕਿ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਤੁਹਾਡੇ ਮਦਰ ਨੂੰ ਵੀ ਉਹ ਡਾਂਟਦੇ ਸੀ, ਕੁੱਟਦੇ ਸੀ, ਤੇ ਫਿਰ ਤੁਹਾਡੇ ਮਦਰ ਕਿਉਂ ਨਹੀਂ ਸਾਹਮਣੇ ਆ ਰਿਹਾ, ਕਿਉਂ ਨਹੀਂ ਉਹ ਤੁਹਾਡੇ ਪੱਖ ਵਿੱਚ ਸਾਹਮਣੇ ਆ ਰਿਹਾ?
ਜਿਸ ਦੇ ਕਾਰਨ ਉਹਨੂੰ ਬਿਮਾਰ ਹੈ।
ਇਹ
ਹੁਣ ਜਿਹਨੂੰ ਜਿਹਦਾ ਪਤੀ ਕਹਿ ਰਿਹਾ ਕਿ ਮੇਰੇ ਕੋਲ ਜਨਾਨੀ ਦੂਜੀ ਹੈ ਤੇ ਮੈਂ ਉਹਦੇ ਨਾਲ ਵਿਆਹ ਕਰਾ ਲੈਣਾ, ਤੇ ਫਿਰ ਜਨਾਨੀ ਤਾਂ ਚੁੱਪ ਕਰੇਗੀ।
ਨਹੀਂ, ਪਰ ਉਹ ਤੁਹਾਡੇ ਫੇਵਰ 'ਚ ਕਿਉਂ ਨਹੀਂ ਸਾਹਮਣੇ ਆ ਰਿਹਾ ਕਿ ਮੇਰੀ ਬੱਚੀਆਂ ਸਹੀ ਹੈ ਜਾਂ ਬਿਲਕੁਲ, ਕਿਉਂਕਿ ਸਾਡੇ ਦੇਸ਼ 'ਚ ਕਾਨੂੰਨ ਹੈ, ਪ੍ਰੋਪਰ ਅਦਾਲਤਾਂ ਨੇ, ਉਹ ਕਿਉਂ ਨਹੀਂ ਸਾਹਮਣੇ ਕਹਿ ਰਹੇ ਕਿ ਮੇਰੀ ਕੁੜੀਆਂ ਬਿਲਕੁਲ ਸਹੀ ਹੈ ਤੇ ਮੇਰਾ ਪਤੀ ਗਲਤ ਹੈ, ਇਹਨਾਂ ਸਾਰਾ ਮਸਲਾ ਹੀ ਸਮਝ ਆਏਗਾ?
ਉਸ
ਕਿਉਂਕਿ ਉਸ ਤੋਂ ਬਾਅਦ ਉਹਨੂੰ ਪਤਾ ਕਿ ਮੇਰੇ ਪਤੀ ਨੂੰ ਜੇਲ੍ਹ ਵੀ ਹੋ ਸਕਦੀ ਹੈ ਕਿ ਜੋ ਕਰਤੂਤਾਂ ਇਹ ਕਰ ਰਿਹਾ ਹੈ। ਇਸ ਕਰਕੇ ਮੇਰੇ ਪਤੀ ਨੇ ਉਹਨੂੰ ਇੰਨਾ ਡਰਾਇਆ ਧਮਕਾਇਆ ਹੋਇਆ ਕਿ ਉਹ ਕੁਝ ਬੋਲਦੀ ਹੀ ਨਹੀਂ ਹੈ।
ਚਲੋ ਮਨਪ੍ਰੀਤ ਜੀ, ਆਪਾਂ ਤੁਹਾਡੇ ਤੋਂ ਹੋਰ ਜਾਣਨਾ ਚਾਹਾਂਗੇ। ਇੱਕ ਤੁਹਾਡੇ ਮਦਰ ਦਾ ਪੱਖ ਵੀ ਸਾਨੂੰ ਪਤਾ ਲੱਗਿਆ ਕਿ ਉਹ ਕੀ ਕਹਿੰਦੇ ਨੇ, ਕੀ ਜਾਣਦੇ ਨੇ, ਤੁਹਾਡੇ ਫਾਦਰ ਦਾ ਉਹਨਾਂ ਨਾਲ ਬਿਹੇਵੀਅਰ ਕਿਦਾਂ ਦਾ ਹੈ। ਅੱਗੇ ਸਾਰੀ ਗੱਲਬਾਤ ਵੀ ਅੱਗੇ ਜਾਰੀ ਰੱਖਾਂਗੇ, ਪਰ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ। ਬਾਅਦ ਜਦੋਂ ਤੁਹਾਨੂੰ ਕਹਿੰਦੇ ਸੀ ਕਿ ਮੈਨੂੰ ਗੁਰੂ ਮੰਨੋ, ਜਿਸ ਤਰ੍ਹਾਂ ਕਿ ਤੁਹਾਡੇ ਪਿਤਾ ਨੇ ਕਿਹਾ ਹੈ, ਇਸ ਤੇ ਤੁਸੀਂ ਕੀ ਕਹੋਗੇ?
ਉਹ ਬਿਲਕੁਲ ਝੂਠ ਬੋਲ ਰਹੇ ਨੇ, ਇਦਾਂ ਦੀ ਕੋਈ ਗੱਲ ਨਹੀਂ ਹੋਈ। ਸਾਡਾ ਤਾਂ ਬਾਬਾ ਜੀ ਨਾਲ ਇੰਨਾ ਕੋਈ ਸੰਪਰਕ ਹੋਇਆ ਵੀ ਨਹੀਂ ਕਦੀ ਇੰਨਾ ਪਰਸਨਲੀ। ਅਸੀਂ ਸਿਰਫ ਉਹਨਾਂ ਦੇ ਕੀਰਤਨ ਸੁਣੇ ਨੇ, that's all. ਕੋਈ ਪਰਸਨਲ ਗੱਲ ਕਦੀ ਸਾਡੀ ਹੋਈ ਨਹੀਂ ਬਾਬਾ ਜੀ ਨਾਲ।
ਜੀ, ਉਹ ਤੁਹਾਡੇ ਘਰ ਵੀ ਤਾਂ ਇੱਕ ਮਹੀਨਾ ਰਹੇ ਉੱਥੇ।
ਸੁਣਦੇ ਸੀ ਬਾਕੀ ਆਪਾਂ।
ਕੀਰਤਨ ਤਾਂ ਅਸੀਂ ਕਿਸੇ ਦਾ ਵੀ ਸੁਣ ਸਕਦੇ ਹਾਂ, ਪਰ ਇਹਦੇ ਵਿੱਚ ਗੁਰੂ ਵਾਲੀ ਗੱਲ, ਇਹ ਸਭ ਝੂਠ ਆਪਣੇ ਵੱਲੋਂ ਬਣਾ ਰਹੇ ਨੇ, ਸਿਰਫ ਬਾਬਾ ਜੀ ਨੂੰ ਬਦਨਾਮ ਕਰਨਾ ਚਾਹੁੰਦੇ ਨੇ, ਕਿਉਂਕਿ ਅਰ- ਅਰਵਿੰਦਾ ਦੀਦੀ ਗੁਰਬਾਣੀ ਐਜੂਕੇਸ਼ਨ ਪ੍ਰੋਗਰਾਮ ਨੂੰ ਚਲਾ ਰਹੀ ਹੈ, ਸਿਰਫ ਉਸ ਪ੍ਰੋਗਰਾਮ ਨੂੰ ਬੰਦ ਕਰਨ ਦੇ ਲਈ ਕਿ, ਕਿ ਹਾਂ ਉਹ ਕੁੜੀ ਫਾਈਨਾਂਸ ਕੋਆਰਡੀਨੇਟਰ ਹੈ, ਕਿ ਕੁੜੀ ਕੁੜੀ ਉਸ ਕੁੜੀ ਨੇ ਮੇਰੀਆਂ ਕੁੜੀਆਂ ਦੀ ਹੈਲਪ ਕੀਤੀ ਹੈ।
ਨਹੀਂ, ਉਸ ਤੋਂ ਬਾਅਦ ਮਤਲਬ ਤੇ ਹੁਣ ਮਤਲਬ ਹੁਣ ਤੁਸੀਂ ਉਰੇ ਦਿੱਲੀ 'ਚ ਕਿਹਦੇ ਕੋਲ ਸਟੇ ਕਰ ਰਹੇ ਹੋ?
ਇਸ ਕਰਕੇ ਅਸੀਂ ਅਰਵਿੰਦਾ ਦੀਦੀ ਕੋਲ ਹੀ ਸਟੇ ਕਰ ਰਹੇ ਹਾਂ।
ਤੇ ਮਤਲਬ ਕਿ ਇੱਕ ਇੱਥੇ ਕਹਾਣੀ ਇੱਕ ਹੋਰ ਉਲਝਦੀ ਜਾ ਰਹੀ ਹੈ ਕਿ ਅਰਵਿੰਦਾ ਦੀਦੀ ਜਿਹੜੇ ਤੁਹਾਡੇ, ਜਿਹਨਾਂ ਨੂੰ ਤੁਸੀਂ ਕਹਿ ਰਹੇ ਹੋ ਤੁਹਾਨੂੰ ਸਟੇ ਕਰਵਾ ਰਹੇ ਹੈ, ਉਹ ਤੁਹਾਡੀ ਹੈਲਪ ਕਿਸ ਬਿਨਾ ਤੇ ਕਰ ਰਹੇ, ਮਤਲਬ ਕਿਸ ਚੀਜ਼ ਲਈ ਤੁਹਾਡੀ ਹੈਲਪ ਕਰ ਰਹੇ ਹੋ?
ਉਹਨਾਂ ਨੂੰ ਅਸੀਂ ਤਿੰਨ ਸਾਲਾਂ ਤੋਂ ਹੀ ਆਪਣੇ ਘਰ ਦੀ ਸਾਰੇ ਹਾਲਾਤ ਦੱਸ ਰਹੇ ਹਾਂ ਕਿ ਸਾਡੇ ਨਾਲ ਇਹ ਕੁਝ ਹੋ ਰਿਹਾ। ਉਹ ਪੜ੍ਹੀਆਂ ਲਿਖੀਆਂ ਨੇ, I T consultant ਆ, ਤਾਂ ਉਹ ਸਾਡੀ ਪੜ੍ਹਾਈ ਦੇ ਵਿੱਚ ਪੂਰੀ ਹੈਲਪ ਕਰ ਰਹੇ ਨੇ ਔਰ ਅੱਗੇ ਵੀ ਕਰਨਗੇ।
ਜੀ ਮਨਪ੍ਰੀਤ, ਤੁਸੀਂ ਇਹ ਵੀ ਦੱਸਿਆ ਸਾਨੂੰ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਪੜ੍ਹਨ ਨਹੀਂ ਦਿੰਦੇ ਸੀ, ਤੁਹਾਡਾ ਬ੍ਰਦਰ ਹੈ ਛੋਟਾ, ਉਹਨੂੰ ਵੀ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਦੇ ਹੈ। ਮੈਂ ਇੱਕ ਵਾਰ ਗੁਰਦੀਪ ਜੀ ਕੋਲ ਦੁਬਾਰਾ ਮੁੜ ਕੇ ਜਾਣਾ ਚਾਹਾਂਗਾ। ਗੁਰਦੀਪ ਜੀ, ਸਾਰੀ ਗੱਲਾਂ ਤੁਸੀਂ ਸੁਣ ਰਹੇ ਹੋ, ਬਾਬਾ ਜੀ ਨੂੰ ਤੁਸੀਂ ਵੀ ਪਹਿਲੇ ਪੁਰਾਣੇ ਸਮੇਂ ਤੋਂ ਜਾਣਦੇ ਸੀ ਕਿ ਉਹਨਾਂ ਦੀ ਇਹੀ ਵਿਚਾਰਧਾਰਾ ਸੀ ਕਿ ਵਾਕਈ ਤੁਸੀਂ ਮੈਨੂੰ ਗੁਰੂ ਮੰਨੋ, ਬਾਕੀ ਸਭ ਛੱਡ ਦਿਓ।
ਮੇਰੇ ਕੋਲੇ ਉਹਨਾਂ ਦੀ ਇਹੋ ਜਿਹੀ ਵਿਚਾਰਧਾਰਾ ਕੋਈ ਨਹੀਂ ਸੀ ਵੀ ਮੈਂ ਉਹਨਾਂ ਨੂੰ ਗੁਰੂ ਮੰਨਾਂ, ਕਿਉਂਕਿ ਮੈਂ ਜਾਣਦਾ ਪਿਛਲੇ ਤਿੰਨ ਸਾਲ ਤੋਂ ਸੀ, ਪਰ ਮੈਂ ਸਿਰਫ ਥੋੜਾ ਥੋੜਾ ਸਮਾਂ ਹੀ ਮਿਲਦਾ ਰਿਹਾ।
ਜੀ।
ਪਿਛਲੀ ਵਾਰ ਮੈਂ ਉਹਨਾਂ ਨੂੰ ਕੈਨੇਡਾ ਦੇ ਵਿੱਚ ਮਿਲਿਆ ਸੀ।
ਜੀ
ਉਹਨਾਂ ਦੇ ਜਿਹੜੇ ਕੀਰਤਨ ਆ, ਉਹ ਇਹੋ ਜਿਹਾ ਕੁਝ ਨਹੀਂ ਕਹਿੰਦੇ ਵੀ ਮੈਨੂੰ ਗੁਰੂ ਮੰਨੋ। ਪਰ ਜਿੱਥੋਂ ਤੱਕ ਇਸ ਕੇਸ ਦਾ ਸੰਬੰਧ ਹੈ, ਮੈਂ ਹਿੰਦੁਸਤਾਨ ਦੀ ਮਾਨਯੋਗ ਅਦਾਲਤ ਨੂੰ ਤੇ ਸਰਕਾਰਾਂ ਨੂੰ ਬੇਨਤੀ ਕਰਦਾ ਵੀ ਇਹਦੀ ਸੀਬੀਆਈ ਇਨਕੁਆਇਰੀ ਲਾ ਕੇ ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢਿਆ ਜਾਵੇ।
ਜੀ
ਇਹਦੇ ਵਿੱਚ ਬਹੁਤ ਬਹੁਤ ਝੂਠ ਬੋਲ ਰਹੀਆਂ ਕੁੜੀਆਂ।
ਜੀ ਰੁਪਿੰਦਰ ਔਰ ਮਨਪ੍ਰੀਤ, ਮੈਂ ਤਾਂ ਮਨਪ੍ਰੀਤ ਤੁਹਾਡੇ ਤੋਂ ਪੁੱਛਣਾ ਚਾਹਾਂਗਾ, ਕਿਰਨ ਔਰ ਮਨਪ੍ਰੀਤ, ਕਿ ਆਖਿਰ ਇਸ ਮਾਮਲੇ ਦਾ ਹੱਲ ਕੀ ਨਿਕਲਦਾ ਹੈ, ਕਿੱਥੇ ਜਾ ਕੇ ਗੱਲ ਠਹਿਰਦੀ ਹੈ, ਕਿੰਨੀ ਦੇਰ ਮਾਮਲਾ ਇਸ ਤਰ੍ਹਾਂ ਉਲਝਿਆ ਰਹੇਗਾ? ਪੇਰੈਂਟਸ ਆਖਿਰ ਬੈਠ ਕੇ ਗੱਲਬਾਤ ਕਿਉਂ ਨਹੀਂ ਸੁਲਝ ਸਕਦੇ? ਹੁਣ ਜਦ ਗੱਲ ਬਾਹਰ ਆਈ ਗਈ ਹੈ, ਸ਼ਾਇਦ ਉਸ ਤੋਂ ਬਾਅਦ ਜਦ ਤੁਸੀਂ ਘਰ ਵਾਪਸ ਜਾਓ ਤਾਂ ਨਾਲ ਇਹੋ ਜਿਹਾ ਵਤੀਰਾ ਨਾ ਕਰਨ।
ਨਹੀਂ,
ਨਹੀਂ, ਸਾਡੇ ਮੰਮੀ ਜਦੋਂ ਹੋਸਟਲ ਆਉਂਦੇ ਹੁੰਦੇ ਸੀ, ਉਹਨਾਂ ਨੇ ਸਾਨੂੰ ਸਾਫ਼ ਕਿਹਾ ਸੀ ਕਿ ਤੁਹਾਡੇ ਫਾਦਰ ਹਲੇ ਵੀ ਧਮਕੀਆਂ ਦੇ ਰਹੇ ਨੇ, ਸਾਰਿਆਂ ਨੂੰ ਧਮਕੀਆਂ ਦੇ ਰਹੇ ਨੇ। ਔਰ
ਸਾਡੇ ਫਾਦਰ ਨੇ ਤੇ ਵਾਰਡਨ ਨੂੰ ਇੰਨਾ ਵੀ ਕਹਿਤਾ, ਮੈਂ ਇੱਕ ਵਾਰੀ ਬਸ ਕੁੜੀਆਂ ਨੂੰ ਘਰ ਲੈ ਕੇ ਜਾਣ ਦੇ, ਮੈਂ ਤਾਂ ਇਹਨਾਂ ਨੂੰ ਮਾਰ ਦੇਣਾ, ਭਾਵੇਂ ਮੈਨੂੰ ਫਾਂਸੀ ਹੋ ਜਾਏ ਭਾਵੇਂ ਜੇਲ੍ਹ ਹੋ ਜਾਏ, ਮੈਨੂੰ ਨਹੀਂ ਡਰ ਲੱਗਦਾ।
ਜੀ ਮਨਪ੍ਰੀਤ, ਮੈਂ ਤੁਹਾਨੂੰ ਇੱਥੇ ਦੱਸ ਦਵਾਂ, ਅਸੀਂ ਤੁਹਾਡੇ ਪਿਤਾ ਜੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਤੁਹਾਡੇ ਜਿਹੜੇ ਮੰਮੀ ਨੇ, ਤੁਹਾਡੇ ਮਾਤਾ ਜੀ ਕਾਫੀ ਬਿਮਾਰ ਨੇ ਤੇ ਉਹ ਉਹਨਾਂ ਨੂੰ ਲੈ ਕੇ ਹਸਪਤਾਲ ਗਏ ਨੇ। ਹੁਣ ਜਦ ਸਥਿਤੀ ਇਹ ਬਣੀ ਗਈ ਹੈ, ਮਾਂ ਨੂੰ ਤੁਸੀਂ ਕਹਿ ਰਹੇ ਹੋ ਬਿਲਕੁਲ ਸਹੀ ਹੈ, ਤੁਹਾਡੇ ਮੰਮੀ ਬਿਮਾਰ ਨੇ, ਕੀ ਤੁਸੀਂ ਜਾਓਗੇ ਹੁਣ ਉੱਥੇ?
ਪਰ ਇਦਾਂ ਹੋਇਆ ਕਿ ਮੰਮੀ ਪਹਿਲਾਂ ਵੀ ਬਹੁਤ ਵਾਰ ਇਦਾਂ ਦੇ ਨਾਟਕ ਕਰ ਚੁੱਕੇ ਨੇ, ਕਿਉਂਕਿ ਮੰਮੀ ਨੇ ਸਾਨੂੰ ਖੁਦ ਦੱਸਿਆ। ਮੈਂ ਮੰਮੀ ਨੂੰ ਪਹਿਲਾਂ ਪੁੱਛਦੀ ਹੁੰਦੀ ਸੀ ਕਿ ਮੰਮੀ ਤੁਸੀਂ ਤਾਂ ਇੰਨੇ ਬਿਮਾਰ ਸੀਗੇ, ਫਿਰ ਤੁਸੀਂ ਸਾਨੂੰ ਇਦਾਂ ਕਿਉਂ ਕੀਤਾ, ਸਾਡੇ ਨਾਲ ਇਦਾਂ ਕਿਉਂ ਕਰਦੇ ਹੋ ਕਿ ਕਦੀ ਝੂਠ, ਉਹ ਝੂਠ ਮੂਠ ਹੀ ਬਿਮਾਰ ਹੁੰਦੇ ਨੇ। ਉਹਨਾਂ ਨੇ ਬਸ
ਕਿ ਇੱਕ ਵਾਰੀ ਕੁੜੀਆਂ ਘਰੇ ਆ ਜਾਣ ਬਸ, ਉਹਨਾਂ ਦਾ ਇਹ ਡਰਾਮਾ ਨੇ ਕਿ ਮੈਂ ਇੱਕ ਵਾਰੀ ਇਹਨਾਂ ਨੂੰ ਘਰੇ ਲੈ ਜਾ, ਉਸ ਤੋਂ ਬਾਅਦ ਫਾਦਰ ਜੋ ਮਰਜ਼ੀ ਇਹਨਾਂ ਨਾਲ।
ਜੀ ਗੁਰਦੀਪ ਜੀ, ਤੁਸੀਂ ਸਾਰੀ ਗੱਲਬਾਤ ਸੁਣ ਰਹੇ ਹੋ, ਇਹਨਾਂ ਦੇ ਮੰਮੀ ਬਿਮਾਰ ਨੇ, ਪਰ ਇਹ ਕਹਿ ਰਹੇ ਕਿ ਇਹ ਸਭ ਇੱਕ ਢੋਂਗ ਜਾਂ ਨਾਟਕ ਹੈ, ਕਿਉਂਕਿ ਜਸਟ ਇਹਨਾਂ ਨੂੰ ਇੱਕ ਘਰ ਬੁਲਾਉਣ ਦੀ ਗੱਲਬਾਤ ਹੈ। ਇਨ ਨਟਸ਼ੈਲ ਅਸੀਂ ਗੱਲ ਕਨਕਲੂਡ ਕਰੀਏ, ਤੁਸੀਂ ਇੱਕ ਵੱਡੇ ਹੋਣ ਦੇ ਨਾਤੇ ਜਾਂ ਪਹਿਲੇ ਤੁਸੀਂ ਗਾਰਡੀਅਨ ਵੀ ਸੀ, ਤੁਸੀਂ ਇਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਮੈਂ ਇਹਨਾਂ ਨੂੰ ਇਹ ਸਲਾਹ ਦੇਣਾ ਚਾਹੁੰਦਾ ਜੀ, ਇਹੋ ਜਿਹਾ ਕੋਈ ਮਾਂ ਪਿਓ ਨਹੀਂ ਹੁੰਦਾ ਜਿਹੜਾ ਇਸ ਤਰ੍ਹਾਂ ਕਰੇ ਆਪਦੀਆਂ ਧੀਆਂ ਦੇ ਨਾਲ। ਮੈਂ ਈਵਨ ਡਿਊਰਿੰਗ this time ਮੈਂ ਇਹਨਾਂ ਨੂੰ ਇਹ ਵੀ ਮੇਕ ਸ਼ੋਰ ਕਰਨਾ ਚਾਹੁੰਦਾ ਸੀ ਵੀ ਜੇ ਤੁਹਾਨੂੰ ਪੁਲਿਸ ਸਹਾਇਤਾ ਚਾਹੀਦੀ ਹੈ, ਅਸੀਂ ਲੇਡੀ ਕਾਂਸਟੇਬਲ ਦੀ ਮੈਨੇਜ ਮੈਨੇਜ ਕਰ ਦਿਆਂਗੇ ਤੁਹਾਡੇ ਨਾਲ ਘਰੇ ਰਹਿਣ ਦਾ।
ਆਪਦੇ ਘਰ ਦੇ ਵਿੱਚ ਲੇਡੀ ਕਾਂਸਟੇਬਲ ਹੋਣ, ਤੁਸੀਂ ਜੇ ਤੁਹਾਡੇ ਘਰ 'ਚ ਅਸੀਂ ਭੇਜ ਦਈਏ ਕੋਈ ਪੁਲਿਸ ਵਾਲਾ, ਕਿ ਉਹ ਘਰ ਤੁਹਾਡਾ ਰਹਿਣ ਯੋਗ ਰਹੂਗਾ?
ਹਾਂ, ਰਸੋਈ ਦੇ ਵਿੱਚ ਜਾਣ ਲੱਗੇ ਵੀ ਤੁਹਾਡਾ ਕਾਂਸਟੇਬਲ ਤੁਹਾਡੇ ਨਾਲ ਜਾਵੇ, ਕਿਵੇਂ ਦਾ ਮਾਹੌਲ ਉਦੋਂ ਦਾ ਕ੍ਰੀਏਟ ਹੋਊਗਾ?
ਉਹ ਘਰ ਘਰ ਹੁੰਦਾ ਜਿੱਥੇ ਪੁਲਿਸ ਵੜੀ ਹੋਵੇ ਹਰ ਟਾਈਮ ਘਰ ਦੇ ਵਿੱਚ।
ਬਾਥਰੂਮ ਜਾਣ ਲੱਗੇ ਵੀ ਪੁਲਿਸ ਨਾਲ ਜਾਏਗੀ ਸਾਡੇ।
ਜਿੱਥੇ ਸਾਡੇ ਮਾਪਿਆਂ ਨਾਲ ਬਣਦੀ ਨਹੀਂ, ਉਸ ਘਰ 'ਚ ਪੁਲਿਸ ਨੂੰ ਲਿਆ ਕੇ ਕੀ ਫਾਇਦਾ?
ਇੱਕ ਲੇਡੀ ਕਾਂਸਟੇਬਲ ਦਾ ਘਰ ਦੇ ਵਿੱਚ ਸਵਾਲ ਹੁੰਦਾ ਨਾ, ਘਰ ਦੇ ਸਵਾਲ ਇਹ ਨਹੀਂ ਵੀ
ਅਸੀਂ ਤੇ ਇੱਥੋਂ ਤੱਕ ਆ, ਬਸ ਹੁਣ ਹਾਈ ਕੋਰਟ ਨੇ ਫੈਸਲਾ ਕਰਨਾ,
ਦੇਖੋ, ਸਾਨੂੰ ਕਿਸੇ ਦੀ ਕੋਈ ਸਲਾਹ ਨਹੀਂ ਚਾਹੀਦੀ। ਅਸੀਂ ਕਿਸੇ punjab ਦੇ ਬੰਦੇ ਤੋਂ ਕੋਈ ਸਲਾਹ ਨਹੀਂ ਲੈਣਾ ਚਾਹੁੰਦੇ। ਸਾਰੇ ਇੰਨੀ ਬੈਕਵਰਡ ਸੋਚ ਹੈ,
ਕਿਉਂਕਿ ਸਾਨੂੰ punjab ਦਾ ਮਾਈਂਡ ਪਤਾ, ਇਹ ਸਿਰਫ ਕੁੜੀਆਂ ਨੂੰ ਮਾਰਨਾ ਚਾਹੁੰਦੇ ਨੇ ਬਸ।
ਸਾਡੇ ਕੋਲੇ ਕੋਈ ਟਾਈਮ ਨਹੀਂ ਤੁਹਾਡੇ ਵਾਸਤੇ ਨੂੰ, ਸਾਡੇ ਕੋਲੇ ਕੋਈ ਟਾਈਮ ਨਹੀਂ।
ਕੁੜੀਆਂ ਨੂੰ ਦੱਬਣਾ ਚਾਹੁੰਦੇ ਨੇ। ਅਸੀਂ ਹਾਈ ਕੋਰਟ ਅਪੀਲ ਕੀਤੀ ਹੋਈ ਆ ਔਰ ਹਾਈ ਕੋਰਟ ਨੇ ਪੰਦਰਾਂ ਨੂੰ ਹੀਅਰਿੰਗ ਆ, ਸਾਡੇ ਫਾਦਰ ਨੂੰ ਕਹੋ ਉੱਥੇ ਆਵੇ।
ਪੰਦਰਾਂ ਨੂੰ ਹੀਅਰਿੰਗ ਆ,
ਪੰਜ ਤਰੀਕ ਨੂੰ ਹੀਅਰਿੰਗ ਸੀ, ਸਾਡਾ ਫਾਦਰ ਉੱਥੇ ਨਹੀਂ ਆਇਆ। ਕੋਈ ਅਕਲ ਵਾਲਾ ਹੋਊਗਾ ਤੇ ਇੱਥੋਂ ਹੀ ਪਛਾਣ ਲੂਗਾ ਕਿ ਜਿਹੜਾ ਫਾਦਰ ਉਹਦਾ ਦਾ ਰੌਲਾ ਪਾਉਣ ਲੱਗਿਆ ਹੋਇਆ ਸੀ ਕਿ ਕੁੜੀਆਂ ਕੁੜੀਆਂ ਕਿਡਨੈਪ ਹੋਈਆਂ ਨੇ, ਇੰਨਾ ਹੀ ਕੁੜੀਆਂ ਨਾਲ ਪਿਆਰ
ਮੇਰੀਆਂ ਕੁੜੀਆਂ ਕਿਡਨੈਪ ਹੋਈਆਂ ਨੇ, ਇਹ ਹੋਇਆ ਉਹ ਹੋਇਆ,
ਇਹ ਆਪਦੇ ਬ੍ਰਦਰ ਨਾਲ ਗੱਲ ਕਰੋ, ਇਹਦੇ ਨਾਲ ਮੇਰੇ ਇਸ ਗੱਲ ਦਾ ਕੋਈ ਕੰਸਰਨ ਨਹੀਂ।
ਹੁੰਦਾ ਤਾਂ ਆਉਂਦਾ ਨਾ ਪੰਜ ਤਰੀਕ ਨੂੰ ਹਾਈ ਕੋਰਟ। ਫਿਰ ਤੁਸੀਂ ਬੋਲੋ ਵੀ ਨਾ ਅੰਕਲ, ਤੁਸੀਂ ਪਾਸੇ ਹੀ ਰਹੋ।
ਜੋ ਮੈਨੂੰ ਬੁਲਾਉਂਦੇ ਕਿਉਂ ਤੇ ਬਾਈ ਬਾਈ ਦੇ ਕਾਲ ਜਦੋਂ ਮੈਨੂੰ ਕਾਲ
ਸਾਨੂੰ ਕਿਸੇ ਦੀ ਕੋਈ ਸਲਾਹ ਨਹੀਂ ਚਾਹੀਦੀ।
ਖਾਸ ਕਰਕੇ punjab ਵਾਲਿਆਂ ਦੀ ਤੇ ਬਿਲਕੁਲ ਵੀ ਨਹੀਂ।
ਕਰਨਗੇ, ਮੈਨੂੰ ਜਵਾਬ ਦੇਣਾ ਪੈਣਾ। ਮੈਨੂੰ ਬਾਬਾ ਜੀ ਨੇ ਗਾਰਡੀਅਨ ਬਣਾਇਆ ਸੀ, ਬਾਬਾ ਜੀ has to answer this, he will have to answer this.
ਜਿਨ੍ਹਾਂ ਨੂੰ ਸਿਰਫ ਕੁੜੀਆਂ ਨੂੰ ਦੱਬਣਾ ਹੀ ਆਉਂਦਾ ਹੈ ਕਿ ਕੁੜੀਆਂ ਦੱਬ ਜਾਣ ਦੱਬ ਜਾਣ, ਅਸੀਂ ਉਹੋ ਜਿਹੀਆਂ ਕੁੜੀਆਂ ਨਹੀਂ ਹੈਗੀਆਂ ਔਰ ਨਾ ਸਾਨੂੰ ਕਿਸੇ ਦੀ ਸਲਾਹ ਚਾਹੀਦੀ ਆ।
ਦੀਪ ਜੀ, ਸਾਡੇ ਨਾਲ ਤੁਸੀਂ ਗੱਲਬਾਤ ਕੀਤੀ, ਆਪਣੇ ਵਿਚਾਰ ਰੱਖੇ, ਬਹੁਤ ਬਹੁਤ ਧੰਨਵਾਦ। ਅਸੀਂ ਮਨਪ੍ਰੀਤ ਔਰ ਕਿਰਨ ਨੂੰ ਵੀ ਕਵਾਂਗੇ ਕਿ ਇਹ ਮਾਮਲਾ ਹੁਣ ਅਦਾਲਤ ਵਿੱਚ ਹੈ, ਇਸ ਬਾਰੇ ਹਲੇ ਕੁਝ ਵੀ ਬੋਲ।